ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਅੱਜ ਅੱਠ ਪੋਹ ਹੈ। ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਅੱਜ ਦੇ ਦਿਨ ਸ਼ਹੀਦੀ ਦਿਹਾੜਾ ਹੈ। ਸੋ ਸਾਹਿਬਜ਼ਾਦਿਆਂ ਦੇ ਸ਼ਹੀਦੀਆਂ ਨੇ ਸਮਰਪਿਤ ਆਪਾਂ ਗੁਰਮੁਖੋ ਬਾਣੀ ਨਾਲ ਜੁੜੀਏ, ਕਿਉਂਕਿ ਲੰਗਰ ਵੀ ਲਾਉਂਦੇ ਆਪਾਂ, ਚੰਗੀ ਗੱਲ ਹੈ, ਪਰ ਨਾਲ ਨਾਲ ਗੁਰਮੁਖੋ ਉਹਨਾਂ ਦੀ ਸਿੱਖਿਆ ਨੂੰ ਗ੍ਰਹਿਣ ਕਰੀਏ ਤਾਂ ਸਾਡੇ ਲੰਗਰ ਲਾਉਣੇ, ਸਾਡੇ ਦਿਨ ਮਨਾਉਣੇ ਸਫਲ ਨੇ। ਬਾਣੀ ਪੜ੍ਹੀਏ, ਕੇਸ ਦਾੜ੍ਹੀ ਰੱਖੀਏ, ਅੰਮ੍ਰਿਤ ਛਕੀਏ, ਜਿੰਨਾ ਹੋ ਸਕੇ ਵੱਧ ਤੋਂ ਵੱਧ ਬਾਣੀ ਪੜ੍ਹੀਏ, ਨਸ਼ਿਆਂ ਤੋਂ ਦੂਰ ਹੋਈਏ। ਆਧ ਨਾਲ ਜ਼ਰੂਰ ਭਾਈ, ਨਸ਼ਿਆਂ ਦੂਰ ਰਹੋ, ਕੇਸ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।